ਕੱਲੀ ਧਰਤੀ ਹੀ ਨਹੀਂ, ਆਕਾਸ਼ ਵੀ ਰੋਇਆ ਸੀ, ਹਰ ਇੱਕ ਜੀ ਰੋਇਆ ਸੀ, ਕਿਉਂਕਿ ਸਰਹੰਦ ਦੀਆਂ ਨੀਹਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਲਾਲ ਜਿੰਦਾ ਚਿਣ ਦਿੱਤੇ ਸੀ।
ਸਿਰ ਝੁਕਦਾ ਇਸ ਚੀਜ਼ ਦੇ ਪਿੱਛੇ, ਇਹ ਕੁਰਬਾਨੀ ਦੇ ਪਿੱਛੇ। 9 ਸਾਲ ਦਾ ਇੱਕ ਬੱਚਾ ਆਪਣੇ ਪਿਤਾ ਨੂੰ ਸ਼ਹੀਦੀ ਦੇ ਲਈ ਆਪਣੇ ਹੱਥਾਂ ਦੇ ਨਾਲ, ਆਪਣੀ ਜ਼ੁਬਾਨ ਦੇ ਨਾਲ ਕਹਿ ਕੇ ਘੱਲਦਾ ਕਿ ਪਿਤਾ ਜੀ, ਤੁਹਾਡੇ ਤੋਂ ਹੋਰ ਉੱਚ ਕੌਣ ਹੋ ਸਕਦਾ ਇਸ ਕੁਰਬਾਨੀ ਦੇ ਲਈ।
ਹੂੰ
ਗੁਰੂ ਤੇਗ ਬਹਾਦਰ ਜੀ ਨੂੰ ਭੇਜਿਆ।
ਜੀ।
ਬਾਬਾ ਅਜੀਤ ਜੀ ਨੂੰ ਪਹਿਲਾਂ ਤੋਰਿਆ, ਫਿਰ ਜੁਝਾਰ ਜੀ ਨੂੰ ਤੋਰਿਆ। ਉਹ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪੰਜ ਪਿਆਰੇ ਦੇ ਵਿੱਚੋਂ ਸ਼ਹੀਦੀਆਂ ਪ੍ਰਾਪਤ ਹੋਈਆਂ, 40 ਸਿੰਘ ਨਾਲ ਸੀ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। 7 ਤੇ 9 ਸਾਲ ਦਾ ਕੋਈ ਬੱਚਾ ਇੰਨਾ ਕਿਵੇਂ ਦ੍ਰਿੜ ਹੋ ਸਕਦਾ?
ਹੂੰ
ਦਾਦੀ, ਦਾਦਾ, ਬਾਪ, ਮਾਤਾ, ਆਸ-ਪਾਸ ਦੇ ਸਿੰਘਾਂ ਤੋਂ ਉਹਨਾਂ ਨੂੰ ਸਿੱਖਿਆ ਹੀ ਇਦਾਂ ਦੀ ਮਿਲੀ ਸੀ ਕਿ ਉਹਨਾਂ ਨੇ ਈਨ ਨਹੀਂ ਮੰਨੀ। ਇੰਨੀ ਦ੍ਰਿੜਤਾ ਇਹ ਸੋਚ ਤੋਂ ਪਰੇ ਆ, ਇਸ ਤੋਂ ਵੱਡੀ ਸ਼ਹਾਦਤ ਦੁਨੀਆ ਤੇ ਹੋ ਨਹੀਂ ਸਕਦੀ।
ਹੂੰ ਅਸੀਂ ਤਾਂ ਸੀਸ ਦੇਤਾ, ਤੁਸੀਂ ਕੀ ਦਿਓਗੇ?
ਹੂੰ ਹੂੰ
ਤਾਂ ਉਦੋਂ ਕਹਿੰਦੇ ਪਾਤਸ਼ਾਹ ਨੇ ਇਹ ਬਚਨ ਕੀਤੇ ਸੀ, ਮੰਨ ਲਓ ਕਿਹਾ ਸੀਗਾ ਕਿ ਵੀ ਜੋ ਮੈਂ ਦੇਊਂਗਾ ਉਹ ਤੁਸੀਂ ਨਹੀਂ, ਪੂਰੀ ਦੁਨੀਆ ਯਾਦ ਰੱਖੂਗੀ, ਪੂਰੀ ਦੁਨੀਆ ਦੇਖੂਗੀ ਵੀ ਜੋ ਚੀਜ਼ ਮੈਂ ਦੇਊਂਗਾ।
ਹੂੰ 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 ਉਹਨਾਂ ਨੇ ਉਹ ਚੀਜ਼ਾਂ ਵਾਰੀਆਂ ਨੇ ਜਿਹੜੀਆਂ ਕਿ ਬੰਦਾ ਸੋਚ ਵੀ ਨਹੀਂ ਸਕਦਾ। ਪਰਿਵਾਰ ਵਾਰਨਾ ਕਹਿ ਦਿੰਨੇ ਆ ਆਪਾਂ, ਇੱਕ ਸਾਡੇ ਤੋਂ ਪਰਿਵਾਰ 'ਚ ਮੌਤ ਨਹੀਂ ਦੇਖੀ ਜਾਂਦੀ, ਤੇ ਉਹਨਾਂ ਨੇ ਕਿੰਨਾ ਸਾਰਾ ਪਰਿਵਾਰ ਹੀ ਵਾਰਿਆ ਯਾਰ।
ਹੂੰ
ਜਿੰਨੀਆਂ ਸ਼ਹਾਦਤਾਂ ਸਿੱਖ ਕੌਮ ਦੀਆਂ ਨੇ, ਉਨੀ ਤਾਂ ਹੋਈ ਹੁੰਦੀ ਨਹੀਂ। ਕਿਸੇ ਹੋਰ ਧਰਮਾਂ 'ਚ ਆਪਾਂ ਦੇਖ ਲੈਂਦੇ ਹਾਂ ਕੋਈ ਇੱਕ ਸ਼ਹਾਦਤ ਜਾਂ ਵੱਧ ਤੋਂ ਵੱਧ ਦੋ। ਚਰਖੜੀਆਂ ਤੇ ਸਾਡੇ ਚੜ੍ਹੇ ਨੇ, ਖੋਪੜੀਆਂ ਸਾਡੇ ਸ਼ਹੀਦਾਂ ਨੇ ਲਹਾਈਆਂ ਨੇ, ਤੱਤੀ ਤਵੀ ਤੇ ਸਾਡੇ ਬੈਠੇ ਨੇ।
ਹੂੰ ਹੂੰ ਦੇਗਾਂ 'ਚ ਸਾਡੇ ਬਲ ਗਏ।
ਹੈਂ, ਦੇਖੋ ਕਿ ਸੀਸ ਕਟਾਇਆ ਉਹ ਸਾਡੇ ਸ਼ਹੀਦਾਂ ਨੇ, ਸੀਸ ਕਟਾ ਕੇ ਵੀ ਲੜੇ ਬਾਬਾ ਦੀਪ ਸਿੰਘ ਵਰਗੇ, ਉਹ ਸਾਡੇ ਸ਼ਹੀਦ ਨੇ।
ਹੂੰ ਹੂੰ ਜਦੋਂ ਵੀ ਪੋਹ ਮਹੀਨਾ ਚੜ੍ਹਦਾ ਏ ਤੇ ਇਹਨਾਂ ਠੰਡੀਆਂ ਰਾਤਾਂ ਨੂੰ ਦੇਖ ਕੇ ਹਰ ਇੱਕ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਸਰਹੰਦ ਦੇ ਵਿੱਚ ਇੱਕ ਕਹਿਰ ਵਾਪਰਿਆ ਸੀ, ਉਸ ਕਹਿਰ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖਤਾ ਸੀ। ਕਹਿੰਦੇ ਉਦਣ ਕੱਲੀ ਧਰਤੀ ਹੀ ਨਹੀਂ, ਆਕਾਸ਼ ਵੀ ਰੋਇਆ ਸੀ, ਹਰ ਇੱਕ ਜੀਅ ਰੋਇਆ ਸੀ, ਕਿਉਂਕਿ ਸਰਹੰਦ ਦੀਆਂ ਨੀਹਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਲਾਲ ਜਿੰਦਾ ਚਿਣ ਦਿੱਤੇ ਸੀ। ਹਰ ਕੋਈ ਬੰਦਾ ਇਹਨਾਂ ਦਿਨਾਂ ਨੂੰ ਆਪਣੇ ਆਪਣੇ ਨਜ਼ਰੀਏ ਦੇ ਨਾਲ ਦੇਖਦਾ, ਹਰ ਕੋਈ ਇਹਨਾਂ ਤੋਂ ਕੁਝ ਸਿੱਖਿਆ ਲੈਂਦਾ, ਹਰ ਦੀਆਂ ਆਪਣੀਆਂ ਆਪਣੀਆਂ ਭਾਵਨਾਵਾਂ ਹੁੰਦੀਆਂ ਨੇ। ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਵੈਸੇ ਗੱਲਬਾਤ ਅਸੀਂ ਆਮ ਪੋਲੀਟੀਕਲ, ਰਾਜਨੀਤਿਕ ਤੇ ਹੋਰ ਵੱਖ-ਵੱਖ ਮੁੱਦਿਆਂ ਤੇ ਕਰਦੇ ਹਾਂ, ਪਰ ਅੱਜ ਦਿਲ ਕੀਤਾ ਕਿ ਯਾਰ ਇਸ ਦੇ ਉੱਤੇ ਵੀ ਗੱਲਬਾਤ ਕੀਤੀ ਜਾਵੇ, ਸਾਡੇ ਪਰਸਨਲ ਵਿਚਾਰ ਹੁੰਦੇ ਆ ਜਿਹੜੇ ਉਹ ਸਾਂਝੇ ਕੀਤੇ ਜਾਣ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਰਾਓ ਜੀ, ਸ਼ਹਾਦਤ ਦੇ ਦਿਨ ਚੱਲ ਰਹੇ ਆ। ਕਹਿੰਦੇ ਜਦੋਂ ਪੋਹ ਮਹੀਨਾ ਆਉਂਦਾ ਹਰ ਇੱਕ ਨੂੰ ਵਿਰਾਗ ਆਉਂਦਾ ਗਾ, ਮੈਨੂੰ ਤਾਂ ਬਹੁਤ ਆਉਂਦਾ ਗਾ। ਤੁਹਾਨੂੰ ਕਿਵੇਂ ਦਾ ਮਹਿਸੂਸ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਆ ਕੇ ਜਦੋਂ ਸ਼ਹਾਦਤ ਦੇ ਦਿਨ ਸ਼ੁਰੂ ਹੋ ਜਾਂਦੇ ਆ, ਤੁਸੀਂ ਕੀ ਪ੍ਰੇਰਨਾ ਲੈਂਦੇ ਹੋ?
ਰਾਜਦੀਪ, ਬਹੁਤ ਸਾਰੀਆਂ ਗੱਲਾਂ ਇਸ ਸਵਾਲ ਦੇ ਪਿੱਛੇ, ਬਹੁਤ ਚੀਜ਼ਾਂ ਤੁਹਾਨੂੰ ਮੈਂ ਦੱਸ ਸਕਦਾ ਹਨਾ, ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਮਤਲਬ ਸਿਰ ਝੁਕਦਾ ਇਸ ਚੀਜ਼ ਦੇ ਪਿੱਛੇ, ਇਹ ਕੁਰਬਾਨੀ ਦੇ ਪਿੱਛੇ।
ਹੂੰ
ਇੱਕ ਸਧਾਰਨ ਇਨਸਾਨ ਦੇ ਲਈ ਰਾਜਦੀਪ, ਆਪਣਾ ਮਾਂ-ਬਾਪ, ਆਪਣੇ ਬੱਚੇ ਦੀ ਡੈਥ ਦੇਖਣੀ ਬਹੁਤ ਕਸ਼ਟਦਾਇਕ ਹੈ।
ਹੂੰ
ਜਿਹਤੋਂ ਬਾਅਦ ਕਿ ਉਹ ਬੰਦਾ ਨਾ ਹਿੱਲ ਜਾਂਦਾ, ਉਹਦੀ ਜ਼ਿੰਦਗੀ ਜਿਹੜੀ ਬਾਕੀ ਰਹਿੰਦੀ ਆ ਕਿਸੇ ਉਹਨੂੰ ਕੰਮ ਦੀ ਨਹੀਂ ਲੱਗਦੀ।
ਜੀ।
ਤੇ ਇਸ ਸ਼ਹਾਦਤਾਂ ਨੂੰ ਦੇਖ ਕੇ ਤਾਂ ਇਹੀ ਲੱਗਦਾ ਕਿ ਇਹ ਜਿਹੜੇ ਗੁਰੂ ਜੀ ਨੇ ਪਰਿਵਾਰ ਵਾਰਿਆ, ਸਰਬੰਸਦਾਨੀ ਵੱਜੇ ਉਹ, ਉਹਨਾਂ ਨੂੰ ਕਿਹਾ ਗਿਆ, ਮਤਲਬ ਇਹਦੇ ਪਿੱਛੇ ਕੋਈ ਐਸੀ ਰੂਹ ਸੀਗੀ ਮਹਾਰਾਜ ਦੀ ਜਿਹੜੀ ਆਮ ਇਨਸਾਨਾਂ ਤੋਂ ਬਹੁਤ ਜ਼ਿਆਦਾ ਵੱਖਰੀ ਸੀ, ਕੋਈ ਰੱਬੀ ਇਲਾਹੀ ਰੂਹ ਸੀਗੀ, ਜਿਹੜੀ ਰੂਹ ਇੰਨੀ ਮਜ਼ਬੂਤ ਸੀ ਕਿ ਪਹਿਲਾਂ 9 ਸਾਲ ਦਾ ਇੱਕ ਬੱਚਾ ਆਪਣੇ ਪਿਤਾ ਨੂੰ ਸ਼ਹੀਦੀ ਦੇ ਲਈ ਆਪਣੇ ਹੱਥਾਂ ਦੇ ਨਾਲ, ਆਪਣੀ ਜ਼ੁਬਾਨ ਦੇ ਨਾਲ ਕਹਿ ਕੇ ਘੱਲਦਾ ਕਿ ਪਿਤਾ ਜੀ ਤੁਹਾਡੇ ਤੋਂ ਹੋਰ ਉੱਚ ਕੌਣ ਹੋ ਸਕਦਾ ਇਸ ਕੁਰਬਾਨੀ ਦੇ ਲਈ।
ਹੂੰ ਹੂੰ ਹੂੰ
ਗੁਰੂ ਤੇਗ ਬਹਾਦਰ ਜੀ ਨੂੰ ਭੇਜਿਆ।
ਜੀ।
ਤੇ ਫਿਰ ਇੱਕ ਇੱਕ ਕਰਕੇ ਦੇਖੋ ਤੁਸੀਂ, ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਖੁਦ ਆਪਣੇ ਹੱਥਾਂ ਦੇ ਨਾਲ ਬਾਬਾ ਅਜੀਤ ਜੀ ਨੂੰ ਪਹਿਲਾਂ ਤੋਰਿਆ, ਫਿਰ ਜੁਝਾਰ ਜੀ ਨੂੰ ਤੋਰਿਆ, ਉਹ ਸ਼ਹੀਦੀਆਂ ਪ੍ਰਾਪਤ ਕੀਤੀਆਂ।
ਹੂੰ
ਪੰਜ ਪਿਆਰੇ ਦੇ ਵਿੱਚੋਂ ਸ਼ਹੀਦੀਆਂ ਪ੍ਰਾਪਤ ਹੋਈਆਂ, 40 ਸਿੰਘ ਨਾਲ ਸੀ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਤੇ ਫਿਰ ਆਹ ਜਿਹੜੇ ਹੁਣ ਦਿਨ ਚੱਲਦੇ ਨੇ ਸਰਹੰਦ ਦੇ ਵਿੱਚ ਨਾ, ਛੋਟੇ ਸਾਹਿਬਜ਼ਾਦੇ ਜਿਸ ਤਰੀਕੇ ਦੇ ਨਾਲ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਤੇ ਤੁਸੀਂ ਸੋਚ ਕੇ ਦੇਖੋ ਰਾਜਦੀਪ, ਮਤਲਬ ਛੋਟੇ ਛੋਟੇ 9, 10, 11 ਇੰਨੇ ਕੁ ਸਾਲਾਂ ਦੀਆਂ ਉਮਰਾਂ, 7 ਤੇ 9 ਦੀ ਕਿੰਨੀ ਉਮਰ ਹੁੰਦੀ ਹੈ ਹਨਾ।
ਹੂੰ ਹੂੰ 7 ਸਾਲ 9 ਸਾਲ ਦੀ ਉਮਰ ਕਿੰਨੀ ਕੁ ਹੁੰਦੀ ਆ? ਹੂੰ ਜੀ।
7 ਤੇ 9 ਸਾਲ ਦਾ ਕੋਈ ਬੱਚਾ ਇੰਨਾ ਕਿਵੇਂ ਦ੍ਰਿੜ ਹੋ ਸਕਦਾ?
ਹੂੰ
ਦਾਦੀ, ਦਾਦਾ, ਬਾਪ, ਮਾਤਾ, ਆਸ-ਪਾਸ ਦੇ ਸਿੰਘਾਂ ਤੋਂ ਉਹਨਾਂ ਨੂੰ ਸਿੱਖਿਆ ਹੀ ਇਦਾਂ ਦੀ ਮਿਲੀ ਸੀ ਕਿ ਉਹਨਾਂ ਨੇ ਈਨ ਨਹੀਂ ਮੰਨੀ।
ਹੂੰ ਨਾਲੇ ਕਿੰਨਾ ਲਾਲਚ ਦਿੱਤਾ ਗਿਆ ਸੀ ਉਹਨਾਂ ਨੂੰ, ਹਨਾ?
ਬਹੁਤ ਲਾਲਚ, ਬਹੁਤ ਲਾਲਚ। ਤੁਸੀਂ ਅੱਜ ਕੱਲ੍ਹ ਦੇ ਯਾਰ ਜਵਾਕ ਨੂੰ ਜਾਂ ਪਿਛਲੇ ਵੀ ਜਵਾਕ ਨੂੰ ਤੁਸੀਂ ਇੱਕ ਟੌਫੀ ਦੇ ਕੇ ਵੀ ਲਾਲਚ ਚ ਪਾ ਸਕਦੇ ਹੋ ਵੀ ਮੈਂ ਤੈਨੂੰ ਇੱਕ ਟੌਫੀ ਦਊਂਗਾ, ਮੇਰਾ ਆਹ ਕੰਮ ਕਰ ਦੇ।
ਹੂੰ ਬਿਲਕੁਲ।
ਚਾਹੇ ਉਹ ਬੱਚਾ ਹੁੰਦਾ, ਉਹਨੂੰ ਪਤਾ ਹੀ ਨਹੀਂ, ਕੋਈ ਵੀ ਕਹਿ ਦੇ ਕਿ ਯਾਰ ਮੈਂ ਤੈਨੂੰ ਟੌਫੀ ਦਊਂਗਾ, ਆਪਣੇ ਘਰੋਂ ਆਹ ਚੀਜ਼ ਚੱਕ ਕੇ ਲਿਆ ਦੇ, ਬੱਚਾ ਲਿਆ ਆਂਦਾ।
ਹੂੰ ਹੂੰ
ਮਤਲਬ ਇੰਨੀ ਦ੍ਰਿੜਤਾ ਇਹ ਸੋਚ ਤੋਂ ਪਰੇ ਆ, ਇਸ ਤੋਂ ਵੱਡੀ ਸ਼ਹਾਦਤ ਦੁਨੀਆ ਤੇ ਹੋ ਨਹੀਂ ਸਕਦੀ।
ਹੂੰ
ਮਤਲਬ ਮੈਨੂੰ ਲੱਗਦਾ ਕਿ ਲੋਕ ਵੀ ਆਪਾਂ ਨੂੰ ਸੁਣ ਕੇ ਕਹਿੰਦੇ ਹੁੰਦੇ ਹੁਣ ਵੀ ਯਾਰ ਤੁਸੀਂ ਐਵੇਂ ਬੈਠ ਕੇ ਸ਼ਾਇਦ ਗੱਲਾਂ, ਤੁਸੀਂ ਕੀ ਅਨੁਭਵ ਕੀਤਾ ਹਨਾ, ਕੀਤਾ ਤਾਂ ਇਹ ਚੀਜ਼ਾਂ ਅਸੀਂ ਦੱਸ ਰਹੇ ਹਾਂ।
ਹੂੰ ਜੀ।
ਰੋਜ਼ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਣਾ, ਕੀਰਤਨ ਕਰਨਾ, ਚਿਮਟਾ ਵਜਾਉਣਾ, ਹਾਰਮੋਨੀਅਮ ਵੀ ਸਿੱਖਿਆ, ਰਹਿਰਾਸ ਸਾਹਿਬ ਦਾ ਪਾਠ ਕਰਨਾ ਸਿੱਖਿਆ, ਕੀਰਤਨ ਸੋਹਲਾ ਸਿੱਖਿਆ।
ਹੂੰ ਹੂੰ
ਤੇ ਮੈਨੂੰ ਅੱਜ ਵੀ ਉਹ ਦਿਨ ਯਾਦ ਆ, ਮੇਰਾ ਨਾਨਕਾ ਪਿੰਡ ਆ ਭੜੀ ਪਨੈਚਾ, ਪਟਿਆਲੇ ਜ਼ਿਲ੍ਹੇ 'ਚ ਪੈਂਦਾ ਤੇ ਭਾਦਸੋਂ ਤੇ ਚਹਿਲ ਦੇ ਕੋਲ ਹੈ।
ਹੂੰ
ਤੇ ਮੇਰਾ ਬਚਪਨ ਮੇਰੇ ਉੱਥੇ ਨਾਨਕੇ ਪਿੰਡ ਗੁਜ਼ਰਿਆ। ਤੇ ਮੈਂ ਜਾਣਾ ਤੇ ਇੱਦਾਂ ਮੈਨੂੰ ਅੱਜ ਵੀ ਯਾਦ ਆ ਜਦੋਂ ਪਹਿਲੀ ਵਾਰ ਮੈਨੂੰ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ ਮੈਨੂੰ ਕੀਰਤਨ ਸੋਹਲਾ ਕਰਨ ਦਿੱਤਾ ਸੀਗਾ ਮਾਈਕ ਤੇ।
ਅੱਛਾ।
ਤੇ ਉਹ ਮੈਂ ਫਿਰ ਪਹਿਲੀ ਵਾਰ ਮੈਂ ਰਾਤ ਨੂੰ ਰਹਿਰਾਸ ਸਾਹਿਬ ਦੇ ਉਸ ਤੋਂ ਬਾਅਦ ਕੀਰਤਨ ਸੋਹਲੇ ਦਾ ਪਾਠ ਕੀਤਾ ਸੀਗਾ। ਉਸ ਤੋਂ ਬਾਅਦ ਬਹੁਤ ਕੀਤਾ ਮੈਂ। ਬਹੁਤ ਸਾਰੇ ਰਾਜਦੀਪ ਲੋਕ ਐਸੇ ਹੋਣਗੇ, ਖਾਸ ਕਰਕੇ ਨੌਜਵਾਨ, ਜਿਹੜੇ 17 ਤੋਂ ਜਾਂ 25 ਸਾਲ ਦੀ ਉਮਰ ਆਪਾਂ ਲਾ ਲਈਏ, ਉਹਨਾਂ ਕਈ ਬੰਦੇ ਹੁੰਦੇ ਨੇ ਕਿ ਬਹੁਤ ਵਾਰੀ ਸੋਚਦੇ ਨੇ ਕਿ ਯਾਰ ਗੁਰੂ ਜੀ ਨੇ ਇੱਦਾਂ ਕਿਉਂ ਕੀਤਾ।
ਹੂੰ ਹੂੰ
ਗੁਰੂ ਜੀ ਨੇ ਆਪਣੇ ਪਹਿਲਾਂ ਪਿਤਾ ਜੀ ਨੂੰ ਭੇਜਤਾ, ਠੀਕ ਹੈ, ਛੋਟੀ ਉਮਰ 'ਚ ਸ਼ਹੀਦੀ ਵਾਸਤੇ। ਫਿਰ ਗੁਰੂ ਜੀ ਨੇ ਚਮਕੌਰ ਦੀ ਗੜ੍ਹੀ 'ਚ ਦੋਨੋਂ ਸਾਹਿਬਜ਼ਾਦਿਆਂ ਨੂੰ ਭੇਜਿਆ। ਫਿਰ ਚਲੋ ਛੋਟੇ ਸਾਹਿਬਜ਼ਾਦੇ ਤਾਂ ਗੁਰੂ ਜੀ ਤੋਂ ਵੱਖ ਹੀ ਹੋ ਗਏ ਸੀ, ਮਾਂ ਗੁਜਰ ਕੌਰ ਜੀ, ਉਦੋਂ ਤਾਂ ਗੁਰੂ ਜੀ ਮਤਲਬ ਕੁਛ ਨਹੀਂ ਹੋ ਸਕਦਾ ਸੀ, ਹੈ ਨਾ। ਤੇ ਮੈਂ ਵੀ ਨਾ ਇੱਦਾਂ ਹੀ ਸੋਚਦਾ ਹੁੰਦਾ ਸੀਗਾ ਕਿ ਯਾਰ ਵੀ ਗੁਰੂ ਜੀ ਨੇ ਇੱਦਾਂ ਕਿਵੇਂ ਕਰ ਲਿਆ, ਹੈ ਨਾ।
ਹੂੰ ਇਹ ਵੀ ਸੋਚਦੇ ਆ ਨਾ ਵੀ ਕਰਾਮਾਤੀ ਇੰਨੇ ਸੀ, ਜਿਵੇਂ ਅੱਜ ਕਹਿੰਦੇ ਆ ਵੀ ਉਹਨਾਂ ਕੋਲ ਬਹੁਤ ਪਾਵਰਾਂ ਸੀ, ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਸੀਗਾ, ਫਿਰ ਉਹਨਾਂ ਨੇ ਉਹਨੂੰ ਟਾਲਿਆ ਕਿਉਂ ਨਹੀਂ?
ਹਾਂ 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 ਹੂੰ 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 ਹੂੰ। ਨਹੀਂ, ਟਾਲ ਨਹੀਂ ਸਕਦੇ ਹੁੰਦੇ ਵੈਸੇ, ਕਰਾਮਾਤਾਂ ਦਾ ਆਪਣਾ ਦੌਰ ਆਪਣੇ ਧਰਮ 'ਚ ਨਹੀਂ, ਜ਼ਿਕਰ ਤੱਕ ਵੀ ਨਹੀਂ ਹੁੰਦਾ।
ਇਹ ਵੀ ਦਿਮਾਗ ਦੇ। ਹੂੰ
ਕਰਾਮਾਤਾਂ ਦਿਖਾਉਣੀਆਂ, ਇਹ ਇੱਦਾਂ ਕਰਨੀਆਂ, ਸਿੱਖ ਧਰਮ 'ਚ ਨਹੀਂ ਕਰਾਮਾਤਾਂ ਨੂੰ ਮੰਨਿਆ ਜਾਂਦਾ।
ਹੂੰ ਹੂੰ
ਤੇ ਰੀਅਲਸਟਿਕ ਨੂੰ ਮੰਨੇ, ਜੋ ਰੀਅਲ ਹੈ ਚੀਜ਼ ਉਹਨੂੰ ਮੰਨਦੇ ਆ।
ਤੇ ਖੈਰ ਜਿੱਦਾਂ ਮੇਰੇ ਖਿਆਲ 'ਚ ਹੋਰ ਵੀ ਲੋਕਾਂ ਦੇ ਜਾਂ ਨੌਜਵਾਨਾਂ ਦੇ ਮਨ 'ਚ ਆਉਂਦਾ, ਮੇਰੇ ਵੀ ਇੱਦਾਂ ਮਨ 'ਚ ਇਹ ਚੀਜ਼ ਆਈ ਸੀ ਕਿ ਯਾਰ ਗੁਰੂ ਜੀ ਕਿਵੇਂ ਕਰ ਸਕਦੇ ਨੇ ਇੱਦਾਂ, ਕਿ ਜੇ ਆਪਾਂ ਆਪਣੇ 'ਤੇ ਦੇਖੀਏ ਨਾ ਤਾਂ ਆਪਾਂ ਇੱਦਾਂ ਕਿਸੇ ਆਪਣੇ ਪਿਤਾ ਜੀ ਨੂੰ ਭੇਜ ਸਕਦੇ ਹਾਂ, ਹੈ ਨਾ, ਵੀ ਜਦੋਂ ਪਤਾ ਹੈ ਕਿ ਉਹਨਾਂ ਨੇ ਮੁੜ ਕੇ ਨਹੀਂ ਆਉਣਾ, ਨਾ ਆਪਾਂ ਆਪਣੇ ਬੱਚਿਆਂ ਨੂੰ ਇੱਦਾਂ ਭੇਜ ਸਕਦੇ ਹਾਂ।
ਜੀ। ਹੂੰ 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 ਹੂੰ
ਤੇ ਫਿਰ ਹੌਲੀ ਹੌਲੀ ਇਹ ਚੀਜ਼ਾਂ ਦਾ ਗਿਆਨ ਜਦੋਂ ਹੁੰਦਾ, ਉਦੋਂ ਨਾ ਸਮਝੀ ਸੀਗੀ, ਜਦੋਂ ਗਿਆਨ ਹੁੰਦਾ ਇਹ ਫਿਰ ਪਤਾ ਲੱਗਦਾ ਕਿ ਭਲਿਆ ਮਨਾ ਵੀ ਜੇ ਗੁਰੂ ਜੀ ਆਪਣੇ ਵਰਗੇ ਹੁੰਦੇ ਤੇ ਫਿਰ ਉਹ ਗੁਰੂ ਕਿਵੇਂ ਹੁੰਦੇ।
ਹੂੰ ਬਿਲਕੁਲ।
ਆਮ ਇਨਸਾਨ ਤੋਂ ਤਾਂ ਉਹ ਬਹੁਤ ਉੱਚੇ ਸੀ ਨਾ, ਉਹ ਤਾਂ ਰੱਬੀ ਸੋਲ ਸੀ, ਰੂਹ ਸੀ, ਰੱਬ ਸੀਗੇ ਖੁਦ।
ਜੀ। ਹੂੰ ਹੂੰ
ਤੇ ਉਹ ਆਪਾਂ ਉਹਨਾਂ ਦੀ ਤੁਲਨਾ ਆਮ ਇਨਸਾਨ ਬਣ ਕੇ ਕਿੱਥੇ ਕਰ ਸਕਦੇ ਹਾਂ?
ਜੀ।
ਆਮ ਇਨਸਾਨ ਤਾਂ ਮੋਹ 'ਚ ਪਿਆ।
ਹੂੰ
ਆਮ ਇਨਸਾਨ ਨੂੰ ਤੁਸੀਂ ਹੋ, ਮੈਂ ਆ, ਸਾਨੂੰ ਆਪਣੇ ਮਾਤਾ ਪਿਤਾ ਦਾ ਵੀ ਮੋਹ ਹੈ, ਸਾਨੂੰ ਆਪਣੀਆਂ ਚੀਜ਼ਾਂ ਦਾ ਵੀ ਮੋਹ ਹੈ ਕਿ ਤੇ ਛੁੱਟ ਨਾ ਜਾਣ, ਸਾਨੂੰ ਬੱਚਿਆਂ ਦਾ ਵੀ ਮੋਹ ਹੈ, ਪਰਿਵਾਰਾਂ ਦਾ ਮੋਹ ਆ, ਬਣਾਉਟੀ ਚੀਜ਼ਾਂ ਦਾ ਮੋਹ ਪਾਇਆ, ਜਦੋਂ ਕਿ ਪਤਾ ਹੈ ਕਿ ਜਾਣਾ ਤਾਂ ਹਰ ਇੱਕ ਨੇ ਹੈ।
ਹੂੰ ਹੂੰ ਇਨਸਾਨਾਂ ਤਾਂ ਹੈ, ਅਸੀਂ ਤਾਂ ਬਣਾਵਟੀ ਚੀਜ਼ਾਂ ਨਾਲ ਮੋਹ ਪਾਈ ਬੈਠੇ ਹਾਂ। ਹੂੰ
ਦੇਖੋ ਜੋ ਵੀ ਚੀਜ਼ ਹੈ ਇੱਥੇ ਦੁਨੀਆ ਤੇ ਜਨਮ ਲਿਆ, ਉਹ ਜੇ ਪੈਦਾ ਹੁੰਦੀ ਹੈ ਤਾਂ ਉਹ ਖਤਮ ਵੀ ਜ਼ਰੂਰ ਹੁੰਦੀ ਹੈ।
ਬਿਲਕੁਲ।
ਸੋ ਇਹ ਉਹ ਸੀ ਗੁਰੂ ਜੀ ਦੀ ਸੋਚ ਜਾਂ ਫਿਰ ਗੁਰੂ ਜੀ ਦੀ ਰੂਹ ਉਹ ਸੀਗੀ ਜਿਹੜੀ ਕਿ ਪਤਾ ਸੀਗਾ ਉਹਨਾਂ ਨੂੰ ਕਿ ਇਹ ਚੀਜ਼ਾਂ ਸਭ ਮੋਹ ਦੀਆਂ ਨੇ। ਪਰ ਜਿਸ ਤਰੀਕੇ ਦੇ ਨਾਲ ਉਹ ਤੁਸੀਂ ਵੀ ਮੈਨੂੰ ਗੱਲ ਕਰ ਰਹੇ ਸੀ ਕਿ ਜਦੋਂ ਖਾਲਸਾ ਸਾਜ ਰਹੇ ਸੀਗੇ ਗੁਰੂ ਜੀ, ਹਨਾ, ਤੇ ਭਾਈ ਦਇਆ ਸਿੰਘ ਜੀ ਬੋਲੇ ਸੀ, ਭਾਈ ਦਇਆ ਸਿੰਘ ਜੀ ਬੋਲੇ ਸੀ।
ਹੂੰ ਹੂੰ ਭਾਈ ਦਇਆ ਸਿੰਘ ਜੀ ਨੇ ਸਵਾਲ ਕੀਤਾ ਸੀ, ਕਹਿੰਦੇ ਗੁਰੂ ਸਾਹਿਬ ਤੁਸੀਂ ਤਾਂ ਸਭ ਤੋਂ ਸੀਸ ਮੰਗ ਰਹੇ ਹੋ, ਕਿਉਂਕਿ ਗੁਰੂ ਪਾਤਸ਼ਾਹ ਨੇ ਸਭ ਨੂੰ ਪਤਾ ਇਤਿਹਾਸ ਹੈ ਨਾ ਵੀ ਸੀਸ ਮੰਗੇ ਸੀ ਵੀ ਕੌਣ ਕੌਣ ਦੇਊਗਾ, ਅਸੀਂ ਤਾਂ ਸੀਸ ਦੇਤਾ, ਤੁਸੀਂ ਕੀ ਦਿਓਗੇ?
ਹਾਂ, ਹੂੰ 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 ਹੂੰ
ਤਾਂ ਉਦੋਂ ਕਹਿੰਦੇ ਪਾਤਸ਼ਾਹ ਨੇ ਇਹ ਬਚਨ ਕੀਤੇ ਸੀ, ਮੰਨ ਲਓ ਕਿਹਾ ਸੀਗਾ ਕਿ ਵੀ ਜੋ ਮੈਂ ਦੇਊਂਗਾ ਉਹ ਤੁਸੀਂ ਨਹੀਂ, ਪੂਰੀ ਦੁਨੀਆ ਯਾਦ ਰੱਖੂਗੀ, ਪੂਰੀ ਦੁਨੀਆ ਦੇਖੂਗੀ ਵੀ ਜੋ ਚੀਜ਼ ਮੈਂ ਦੇਊਂਗਾ।
ਹੂੰ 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 ਹੂੰ
ਕਿਉਂਕਿ ਜੇਕਰ ਗੁਰੂ ਨੇ ਵੀ ਸੀਸ ਦੇਤਾ ਤੇ ਚੇਲੇ ਨੇ ਵੀ ਸੀਸ ਦੇਤਾ, ਫਿਰ ਉਹ ਤਾਂ ਬਰਾਬਰ ਹੋ ਗਿਆ।
ਹੂੰ ਹੂੰ ਬਿਲਕੁਲ। ਉਹਨਾਂ ਨੇ ਦੇਖੋ ਉਹੀ ਗੱਲ ਹੈ ਨਾ, ਇੱਕ ਬੰਦਾ ਤੁਸੀਂ ਹੋ ਮੈਂ ਹੋ, ਜੇ ਆਪਾਂ ਨੂੰ ਕੋਈ ਕਹਿ ਦੇ ਨਾ ਕਿ ਤੁਹਾਡੇ ਪਰਿਵਾਰ ਤੇ ਆਹ ਚੀਜ਼ ਹੈ, ਵੀ ਜਾਂ ਤਾਂ ਤੂੰ ਪਰਿਵਾਰ ਦੀ ਜਾਨ ਦੇ ਦੇ ਜਾਂ ਤੂੰ ਆਪਣੀ ਜਾਨ ਦੇ ਦੇ।
ਹੂੰ ਜੀ। ਹੂੰ
ਆਪਾਂ ਬਹੁਤ ਸਾਰੇ ਲੋਕ ਹੋਣਗੇ ਕਹਿਣਗੇ ਕਿ ਯਾਰ ਚਲੋ ਸਾਡੀ ਲੈ ਲੈ, ਸਾਡਾ ਪਰਿਵਾਰ ਤਾਂ ਬਚ ਰਹੂਗਾ।
ਜੀ ਬਿਲਕੁਲ।
ਇਹ ਫਰਕ ਹੈ ਇੱਕ ਆਮ ਇਨਸਾਨ ਤੇ ਗੁਰੂਆਂ ਦੇ ਵਿੱਚ, ਠੀਕ ਹੈ।
ਹੂੰ
ਉਹਨਾਂ ਨੇ ਉਹ ਚੀਜ਼ਾਂ ਵਾਰੀਆਂ ਨੇ ਜਿਹੜੀਆਂ ਕਿ ਬੰਦਾ ਸੋਚ ਵੀ ਨਹੀਂ ਸਕਦਾ। ਪਰਿਵਾਰ ਵਾਰਨਾ ਕਹਿ ਦਿੰਨੇ ਆ ਆਪਾਂ, ਇੱਕ ਸਾਡੇ ਤੋਂ ਪਰਿਵਾਰ 'ਚ ਮੌਤ ਨਹੀਂ ਦੇਖੀ ਜਾਂਦੀ, ਤੇ ਉਹਨਾਂ ਨੇ ਕਿੰਨਾ ਸਾਰਾ ਪਰਿਵਾਰ ਹੀ ਵਾਰਿਆ ਯਾਰ।
ਹੂੰ
ਤੇ ਇਹ ਚੀਜ਼ਾਂ ਮੈਂ ਰਾਜਦੀਪ ਸੋਚਦਾ ਹੁੰਦਾ ਸੀ ਤੇ ਮੈਂ ਇਦਾਂ ਮਤਲਬ ਨੈਗੇਟਿਵ ਖਿਆਲ ਮੇਰੇ ਮਨ 'ਚ ਆਉਣੇ, ਭੋਲਿਆ ਮਨਾ ਤੂੰ ਤਾਂ ਕੀ ਸੋਚ ਰਿਹਾ, ਤੂੰ ਤਾਂ ਉਹਨਾਂ ਨੂੰ ਇੱਕ ਆਮ ਇਨਸਾਨ ਬਣ ਕੇ ਸੋਚ ਰਿਹਾ ਯਾਰ, ਉਹ ਆਮ ਇਨਸਾਨ ਥੋੜ੍ਹੀ ਸੀਗੇ, ਪਰਿਵਾਰ ਵਾਰਨਾ ਕਿਸੇ ਆਮ ਇਨਸਾਨ ਦੇ ਵੱਸ ਦੀ ਗੱਲ ਥੋੜ੍ਹੀ ਆ, ਉਹ ਤਾਂ ਕੋਈ ਰੱਬੀ ਰੂਹ ਹੀ ਵਾਰ ਸਕਦੀ ਆ।
ਹੂੰ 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 ਹੂੰ
ਸੋ ਦੇਖੋ ਤੁਸੀਂ ਉਹਨਾਂ ਦੇ ਵੱਲੋਂ ਪਰਿਵਾਰ ਵਾਰਿਆ ਹੋਇਆ, ਅੱਜ ਕਿੱਥੇ ਪੂਰੀ ਦੁਨੀਆ 'ਚ ਉਹਨਾਂ ਦਾ ਪਰਿਵਾਰ ਵਸਦਾ, ਪੂਰੀ ਦੁਨੀਆ ਦੇ ਵਿੱਚ ਸਿੱਖ ਨੇ, ਪੂਰੀ ਦੁਨੀਆ 'ਚ ਸਿੱਖ ਕੌਮ ਨੂੰ ਅੱਜ ਜਾਣਿਆ ਜਾਂਦਾ।
ਹੂੰ। ਬਿਲਕੁਲ।
ਤੇ ਹੂੰ ਹੂੰ ਹੂੰ
ਜਦੋਂ ਨੰਦੇੜ ਸਾਹਿਬ ਦੇ ਵਿੱਚ ਮਾਤਾ ਸੁੰਦਰੀ ਜੀ ਜਾਂਦੇ ਆ ਤੇ ਜਾ ਕੇ ਕਹਿੰਦੇ ਆ ਕਿੱਥੇ ਆ ਮੇਰੇ ਲਾਲ, ਤਾਂ ਉਦੋਂ ਗੁਰੂ ਪਾਤਸ਼ਾਹ ਨੇ ਜਿਹੜੇ ਬਚਨ ਕੀਤੇ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਪੂਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਹੂੰ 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 ਹੂੰ
ਤਾਂ ਇਹ ਬਚਨ ਜਿਵੇਂ ਤੁਸੀਂ ਗੱਲ ਕੀਤੀ ਨਾ, ਪੂਰੀ ਦੁਨੀਆ 'ਚ ਅੱਜ ਸਿੱਖ ਵਸਦਾ, ਉਹ ਸਾਰੇ ਉਹ ਕਹਿੰਦੇ ਮੇਰੇ ਲਾਲ ਨੇ, ਕਿਉਂਕਿ ਉਹਨਾਂ ਨੇ ਸਿੱਖਾਂ ਜਿਹੜਾ ਚੁਣਿਆ ਸੀਗਾ ਉਹਦੇ ਵਿੱਚ ਆਪਦਾ ਪੁੱਤ, ਆਪਦਾ ਪਰਿਵਾਰ, ਆਪਦੀ ਮਾਂ, ਆਪਦਾ ਪਿਓ, ਸਾਰਾ ਕੁਝ ਦੇਖ ਲਿਆ ਸੀਗਾ।
ਹੂੰ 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 ਹੂੰ
ਉਹਨਾਂ ਨੇ ਆਪਦਾ ਪਰਿਵਾਰ ਵੱਡਾ ਕਰ ਲਿਆ ਸੀ, ਉਹਨਾਂ ਨੇ ਸਮਝਿਆ ਹੀ ਨਹੀਂ ਸੀ।
ਬਿਲਕੁਲ, ਉਹ ਸਾਰੀ ਦੇਖੋ ਕੌਮ ਅੱਜ ਸਾਰਾ ਉਹਨਾਂ ਦਾ ਪਰਿਵਾਰ ਹੀ ਹੈ, ਹਨਾ।
ਹੂੰ
ਤੇ ਦੇਖਦੇ ਮਤਲਬ ਹੁਣ ਜ਼ਮਾਨਾ ਦੇਖਦਾ ਤੇ ਜਿਸ ਤਰੀਕੇ ਦੇ ਨਾਲ ਜਿੰਨੀਆਂ ਸ਼ਹਾਦਤਾਂ ਸਿੱਖ ਕੌਮ ਦੀਆਂ ਨੇ, ਉਨੀ ਤਾਂ ਹੋਈ ਹੁੰਦੀ ਨਹੀਂ ਕਿਸੇ ਹੋਰ ਧਰਮਾਂ 'ਚ। ਆਪਾਂ ਦੇਖ ਲੈਂਦੇ ਹਾਂ ਕੋਈ ਇੱਕ ਸ਼ਹਾਦਤ ਜਾਂ ਵੱਧ ਤੋਂ ਵੱਧ ਦੋ, ਸਾਡੇ ਤਾਂ ਹਜ਼ਾਰਾਂ ਨੇ ਰਾਜਦੀਪ।
ਹੂੰ
ਚਰਖੜੀਆਂ ਤੇ ਸਾਡੇ ਚੜ੍ਹੇ ਨੇ, ਖੋਪੜੀਆਂ ਸਾਡੇ ਸ਼ਹੀਦਾਂ ਨੇ ਲਹਾਈਆਂ ਨੇ, ਤੱਤੀ ਤਵੀ ਤੇ ਸਾਡੇ ਬੈਠੇ ਨੇ।
ਹੂੰ ਹੂੰ। ਦੇਗਾਂ 'ਚ ਸਾਡੇ ਬਾਲੇ ਗਏ।
ਹੈਂ, ਦੇਖੋ ਕਿ ਸੀਸ ਕਟਾਇਆ ਉਹ ਸਾਡੇ ਸ਼ਹੀਦਾਂ ਨੇ, ਸੀਸ ਕਟਾ ਕੇ ਵੀ ਲੜੇ ਬਾਬਾ ਦੀਪ ਸਿੰਘ ਵਰਗੇ, ਉਹ ਸਾਡੇ ਸ਼ਹੀਦ ਨੇ।
ਹੂੰ ਹੂੰ। ਆਰਿਆਂ ਨਾਲ ਚੀਰ ਦਿੱਤੇ ਗਏ।
ਸਾਡਾ ਤਾਂ ਯਾਰ ਮਤਲਬ ਇੰਨਾ ਕੁ ਉਹ ਇਤਿਹਾਸ ਆ, ਤੇ ਸ਼ਾਇਦ ਕਿਤੇ ਨਾ ਕਿਤੇ ਨਾ ਆਪਣੀ ਅੱਗੇ ਗਲਤੀ ਹੋ ਜਾਂਦੀ ਆ ਅੱਗੇ ਜਾ ਕੇ ਕਿ ਜਿਹੜਾ ਅੱਗੇ ਅਸੀਂ ਬੱਚਿਆਂ ਨੂੰ ਇਹ ਚੀਜ਼ਾਂ ਦੇ ਨਾਲ ਜੋੜ ਨਹੀਂ ਪਾਏ, ਉਹ ਇਹ ਵੀ ਕੁਛ ਥੋੜ੍ਹਾ ਜਿਹਾ ਬਹੁਤ ਗਲਤੀਆਂ ਨੇ। ਪਰ ਜਿਹੜੀ ਹੁਣ ਸਭਾ ਦੇ ਦਿਨ ਚੱਲਦੇ ਨੇ ਤੇ ਇੱਥੇ ਵੀ ਆਪਾਂ ਦੇਖਦੇ ਹਾਂ ਹਰ ਸਾਲ ਵੈਸੇ ਗੱਲ ਹੁੰਦੀ ਆ ਕਿ ਆਉਂਦੇ ਤਾਂ ਰਾਜਦੀਪ ਬਹੁਤ ਲੋਕ ਨੇ, ਲੱਖਾਂ ਲੋਕ ਆਉਂਦੇ ਨੇ, ਕੋਈ ਸ਼ੱਕ ਨਹੀਂ, ਪਰ ਉਹਨਾਂ ਦੇ ਵਿੱਚੋਂ ਲੱਖਾਂ ਦੇ ਵਿੱਚੋਂ ਜੇ ਆਪਾਂ ਹਿਸਾਬ ਲਾ ਕੇ ਕੱਢੀਏ ਨਾ ਕਿ ਦਿਲ ਤੋਂ ਕਿੰਨੇ ਕੁ ਨਤਮਸਤਕ ਹੁੰਦੇ ਨੇ ਜਾਂ ਰੂਹ ਤੋਂ ਕਿੰਨੇ ਕੁ ਉੱਥੇ ਨਤਮਸਤਕ ਹੁੰਦੇ ਨੇ, ਤਾਂ 20-25% ਲੋਕ ਹੋਣਗੇ ਜਿਹੜੇ ਦਿਲ ਤੋਂ ਉੱਥੇ ਨਤਮਸਤਕ ਹੁੰਦੇ ਨੇ।
ਹੂੰ ਹੂੰ
ਜ਼ਿਆਦਾਤਰ ਠੀਕ ਹੈ ਨੌਜਵਾਨ ਪਹੁੰਚਦੇ ਨੇ, ਪਹੁੰਚਣਾ ਚਾਹੀਦਾ, ਪਰ ਉਹਨਾਂ ਨੌਜਵਾਨਾਂ ਨੂੰ ਇਹ ਵੀ ਚਾਹੀਦਾ ਕਿ ਉਹ ਇਹ ਹਰ ਟਮੇ ਜਿੰਨਾ ਸਮਾਂ ਉਹ ਉੱਥੇ ਰਹਿੰਦੇ ਨੇ, 2 ਦਿਨ 3 ਦਿਨ, ਉਹਨਾਂ ਨੂੰ ਹਰ ਸਮੇਂ ਇਹ ਚੀਜ਼ ਰਿਅਲਾਈਜ਼ ਕਰਨੀ ਚਾਹੀਦੀ ਹੈ ਕਿ ਅਸੀਂ ਕਿੱਥੇ ਬੈਠੇ ਹਾਂ, ਵੀ ਇੱਥੋਂ ਅੱਜ ਤੋਂ 1700 ਈਸਵੀ ਦੇ ਵਿੱਚ ਜਾ ਕੇ ਕੀ ਕਿੱਦਾਂ ਹੋਇਆ ਸੀ, 18ਵੀਂ ਸਦੀ ਸੀ ਉਹ, ਕਿਸ ਤਰੀਕੇ ਦੇ ਹਾਲਾਤ ਹੋਣਗੇ, ਤੇ ਮਤਲਬ ਚਾਰੇ ਪਾਸੇ ਮੁਗਲ ਸੈਨਾ, ਦਰਬਾਰ ਵਜ਼ੀਰ ਖਾਨ ਦਾ, ਤੇ ਉੱਥੇ ਸਿਰਫ ਦੋ ਬਾਲ ਇਕੱਲੇ, ਤੇ ਉਹਨਾਂ ਨੇ ਈਨ ਨਹੀਂ ਮੰਨੀ।
ਹੂੰ
ਕਿਵੇਂ ਸਾਡਾ ਇਤਿਹਾਸ ਦੱਸਦਾ ਕਿ ਕਿਵੇਂ ਉਹਨਾਂ ਨੇ ਬੋਲਿਆ ਕਿ ਨਹੀਂ ਸਾਨੂੰ ਸੂਬਿਆ ਤੇਰਾ ਇਹ ਆਫਰ ਕਬੂਲ ਨਹੀਂ ਹੈ, ਅਸੀਂ ਮਰ ਜਾਂਗੇ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਅਸੀਂ ਸੀਸ ਨਹੀਂ ਝੁਕਾਉਂਦੇ, ਅਸੀਂ ਆਪਣਾ ਧਰਮ ਨਹੀਂ ਛੱਡਦੇ।
ਹੂੰ
ਤੇ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ ਕਿ ਜਿਸ ਧਰਮ ਦੇ ਬੱਚੇ 7, 9 ਤੇ ਜਿਹੜੇ ਵੱਡੇ ਸਾਹਿਬਜ਼ਾਦੇ ਨੇ, ਉਹ ਆਪਣੇ ਧਰਮ ਦੇ ਲਈ, ਆਪਣੇ ਹੱਕ ਦੇ ਲਈ ਜੇ ਆਪਣੀਆਂ ਜਾਨਾਂ ਵਾਰ ਸਕਦੇ ਨੇ, ਤੇ ਫਿਰ ਅਸੀਂ ਇਸ ਤਰੀਕੇ ਦੇ ਨਾਲ ਕਿਉਂ ਨਹੀਂ ਸੋਚ ਸਕਦੇ?
ਹੂੰ।
ਤੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਵਾਰਸ ਹਾਂ, ਠੀਕ ਹੈ।
ਜੀ।
ਤੇ ਸਾਨੂੰ ਉਹਨਾਂ ਨੇ ਜਿਹੜੀਆਂ ਪੈੜਾਂ ਦਿਖਾਈਆਂ ਨੇ, ਸਾਨੂੰ ਚੱਲਣਾ ਚਾਹੀਦਾ।
ਮੈਨੂੰ ਲੱਗਦਾ ਰਾਹੁਲ ਜੀ, ਅੱਜ ਕੱਲ੍ਹ ਤਾਂ ਜਿਹੜੀ ਨੌਜਵਾਨ ਪੀੜ੍ਹੀ ਜਾ ਰਹੀ ਆ ਨਾ,
ਤੇ ਅੱਜ ਕੱਲ੍ਹ ਅਸੀਂ ਦੁਨਿਆਵੀ ਚੱਕਰਾਂ 'ਚ ਪੈ ਗਏ ਰਾਜਦੀਪ, ਬਹੁਤ ਸਾਰੀਆਂ ਚੀਜ਼ਾਂ।
ਹੁਣ ਤਾਂ ਦੇਖੋ ਰੀਲਾਂ ਦਾ ਟ੍ਰੈਂਡ ਚੱਲ ਪਿਆ, ਅਗਲਾ ਜਾਂਦਾ ਉੱਥੇ ਦੋ ਤਿੰਨ ਕਲਿੱਪਾਂ ਸ਼ੂਟ ਕਰਦਾ, ਗਾਣਾ ਲਾ ਕੇ ਪਾਦਾ ਵੀ ਪਤਾ ਇਹਨਾਂ ਦਿਨਾਂ 'ਚ ਟ੍ਰੈਂਡਿੰਗ ਚੱਲਦੀ ਆ, ਮੇਰੇ ਵਿਊ ਆ ਜਾਣਗੇ, ਮੇਰੇ ਫੋਲੋਅਰ ਵੱਧ ਜਾਣਗੇ।
ਬਸ ਬਸ ਬਸ, ਸ਼ੋ, ਸਾਰਾ ਕੁਝ ਸ਼ੋ ਆਫ, ਸਾਰਾ ਕੁਝ ਸ਼ੋ ਆਫ ਹੈ।
ਮੇਨ ਚੀਜ਼ ਤਾਂ ਸ਼ੋਅ ਆਫ ਦੀ ਹੋ ਗਈ।
ਹਾਂ ਹਾਂ, ਬਿਲਕੁਲ। ਤੇ ਇਹ ਚੀਜ਼ਾਂ ਨੇ। ਸੋ ਇੱਕ ਜਿਹੜੀ ਆਪਾਂ ਗੱਲ ਕਰਦੇ ਸੀ ਵੀ ਗਾਂਧੀ ਜਯੰਤੀ ਤੇ ਹਨਾ ਡਰਾਈ ਡੇ ਤਾਂ ਕਰ ਦਿੱਤਾ ਜਾਂਦਾ, ਪੂਰਾ ਦੇਸ਼ ਕਰ ਦਿੱਤਾ ਜਾਂਦਾ, ਤੇ ਸ਼ਹੀਦੀ ਸਭਾ ਤੇ ਫਿਰ ਸਿਰਫ ਫਤਿਹਗੜ੍ਹ ਸਾਹਿਬ ਕੱਲਾ ਜ਼ਿਲ੍ਹਾ ਹੀ ਕਿਉਂ?
ਹੂੰ ਜੀ। ਹੂੰ ਹੂੰ ਕੋਈ ਇੱਕ।
ਕਿਉਂ ਇੱਥੇ ਡਰਾਈ ਹੁੰਦਾ? ਕਿਉਂ ਘੱਟੋ ਘੱਟ ਤੁਸੀਂ ਪੰਜਾਬ ਦੇ ਵਿੱਚ ਤਾਂ ਡਰਾਈ ਡੇ ਕਰ ਸਕਦੇ ਹੋ ਨਾ, ਕਿ ਇਹ ਨਾ 3-4 ਦਿਨਾਂ ਦੇ ਦੌਰਾਨ ਜਾਂ ਪੂਰੇ ਹਫ਼ਤੇ ਦੇ ਦੌਰਾਨ ਤੁਸੀਂ ਠੇਕੇ ਨਹੀਂ ਬੰਦ ਕਰ ਸਕਦੇ ਸ਼ਰਾਬ ਦੇ?
ਹੂੰ ਜੀ। ਜੇ ਪ੍ਰਧਾਨ ਮੰਤਰੀ ਜੀ ਵੀਰ ਬਾਲ ਦਿਵਸ ਦਾ ਐਲਾਨ ਕਰ ਸਕਦੇ ਆ ਵੀ ਉਹ ਕਹਿੰਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਅਸੀਂ ਇੰਨਾ ਕੁ ਪ੍ਰਣਾਮ ਕਰਦੇ ਆ ਕਿ ਅਸੀਂ ਪੂਰੇ ਜਿਹੜਾ ਵੀਰ ਬਾਲ ਦਿਵਸ ਮਨਾਇਆ ਜਾਂਦਾ ਸੀ ਪਹਿਲਾਂ ਚਿਲਡਰਨ ਡੇ, ਉਹਨੂੰ ਇਹਦੇ ਨਾਲ ਜੋੜਦੇ ਆ ਨਾ, ਤਾਂ ਫਿਰ ਉਹ ਇਹ ਐਲਾਨ ਕਿਉਂ ਨਹੀਂ ਕਰ ਸਕਦੇ ਵੀ ਭਾਈ ਪੂਰੇ ਦੇਸ਼ ਦੇ ਵਿੱਚ ਉਹਨਾਂ ਦੀ ਸ਼ਹਾਦਤ ਵਾਲੇ ਦਿਨ ਡਰਾਈ ਡੇ ਮਨਾਇਆ ਜਾਊਗਾ, ਠੇਕੇ ਤੇ ਮੀਟ ਦੀਆਂ ਦੁਕਾਨਾਂ ਬਿਲਕੁਲ ਬੰਦ ਰੱਖੀਆਂ ਜਾਣਗੀਆਂ।
ਹੂੰ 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 ਬਿਲਕੁਲ, ਹੁਣ ਹਾਂ
ਇਹ ਐਲਾਨ ਵੀ ਤਾਂ ਪ੍ਰਧਾਨ ਮੰਤਰੀ ਜੀ ਕਰ ਸਕਦੇ ਨੇ ਨਾ।
ਕਰ ਸਕਦੇ, ਸਾਰਾ ਕਰ ਸਕਦੇ, ਪਰ ਪਹਿਲਾਂ ਪੰਜਾਬ ਸਰਕਾਰ ਨੂੰ ਕਰਨਾ ਪਊਗਾ ਨਾ।
ਹੂੰ
ਪਹਿਲਾਂ ਪੰਜਾਬ ਦੇ ਵਿੱਚ ਤਾਂ ਤੁਸੀਂ ਸਾਰੇ ਕਿਤੇ ਬੰਦ ਕਰਾ ਲਓ ਇਹਨਾਂ ਹਫ਼ਤੇ ਦੇ ਲਈ ਮੀਟ, ਸ਼ਰਾਬ, ਤੇ ਫਿਰ ਤਾਂ ਹੀ ਅਸੀਂ ਕੇਂਦਰ ਸਰਕਾਰ ਨੂੰ ਕਹਿਣ ਜੋਗੇ ਹੋਵਾਂਗੇ ਨਾ।
ਹੂੰ
ਤੇ ਉਹ ਕਹਿਣਗੇ ਤੁਹਾਡੀ ਸਰਕਾਰ ਤਾਂ ਪੰਜਾਬ 'ਚ ਨਹੀਂ, ਤੁਸੀਂ ਇੱਕ ਇੰਨੇ ਦਿਨ ਬੰਦ ਕਰ ਸਕਦੇ।
ਹੂੰ
ਸੋ ਇਹ ਸੋਚਣਾ ਚਾਹੀਦਾ ਯਾਰ, ਕੀ ਹੈ, ਠੀਕ ਹੈ ਆਮਦਨੀ ਘੱਟ ਹੋ ਜਾਊਗੀ ਤੇ ਕੀ ਗੱਲ ਹੈ, ਕਰੋਨਾ ਦੇ ਵਿੱਚ ਤਾਂ ਤੁਸੀਂ ਬੰਦ, ਸਾਰਾ ਕੁਝ ਬੰਦ ਰਿਹਾ ਤੇ ਫਿਰ ਉਦੋਂ ਤੁਸੀਂ ਬਹੁਤ ਠੀਕ ਸੀਗੇ।
ਕਰੋਨਾ 'ਚ ਵੀ ਤਾਂ ਬੰਦ ਰੱਖਿਆ ਹੀ ਆ। ਹੂੰ ਹੂੰ 2 ਮਹੀਨੇ ਰਿਹਾ, ਨਾਲੇ ਕੋਈ ਇੱਕ ਦਿਨ ਨਹੀਂ ਸੀ, ਹੁਣ ਤਾਂ ਇੱਥੇ ਤਾਂ ਇੱਕ ਦਿਨ ਦੀ ਗੱਲ ਆ।
ਹਾਂ, 2 ਮਹੀਨੇ ਕਿਉਂ ਵੱਧ ਰਿਹਾ। ਤੇ ਇਹ ਸੋਚਣਾ, ਹਾਂ ਇਹ ਸੋਚਣਾ ਚਾਹੀਦਾ ਸੀ।
ਹੂੰ ਨਹੀਂ ਚਲੋ ਆਏਂ ਆ ਵੀ ਠੇਕੇ ਬਾਅਦ ਚ ਖੁੱਲ ਗਏ ਸੀਗੇ, ਹਾਲਾਂਕਿ ਦੂਜਾ ਸਮਾਨ ਇਹਨਾਂ ਨੇ ਬੰਦ ਰੱਖਿਆ। ਹੂੰ
ਨਹੀਂ ਉਦੋਂ ਤਾਂ ਦੇਖੋ ਲੋਕਾਂ ਨੂੰ ਡਰ ਪੈ ਗਿਆ ਸੀ ਰਾਜਦੀਪ, ਉਦੋਂ ਤੱਕ ਮਤਲਬ ਇਹ ਮੀਟ ਸ਼ਰਾਬ ਤਾਂ ਕਿੱਥੇ, ਤੇ ਲੋਕ ਡਰਦੇ ਸੀਗੇ ਕਿਸੇ ਦੇ ਹੱਥ ਤੋਂ ਚੀਜ਼ ਫੜ ਕੇ ਖਾਣ ਨੂੰ ਕਿ ਸ਼ਾਇਦ ਉਹਦੇ ਰਾਹੀਂ ਮੇਰੇ ਕਰੋਨਾ ਹੀ ਨਾ ਆ ਜੇ।
ਹੂੰ ਹੂੰ
ਤੇ ਉਦੋਂ ਉਹ ਠੀਕ ਸੀਗਾ, ਇੱਕ ਕੁਦਰਤ ਨੇ ਇਨਸਾਨ ਨੂੰ ਉਹਦੀ ਔਕਾਤ ਦਿਖਾਈ ਸੀ ਉਦੋਂ, ਪਰ ਇਨਸਾਨ ਸਮਝਿਆ ਨਹੀਂ ਹੈਗਾ ਵੀ ਮੈਨੂੰ ਕੁਦਰਤ, ਇਹ ਇੱਕ ਟ੍ਰੇਲਰ ਸੀਗਾ, ਇਹ ਵੀ ਤੁਸੀਂ ਮੰਨ ਕੇ ਚੱਲੋ।
ਹੂੰ ਹੂੰ
ਕੋਵਿਡ ਦਾ ਜਿਹੜਾ ਉਹ ਦੌਰ ਸੀ ਨਾ, ਇੱਕ ਟ੍ਰੇਲਰ ਸੀ, ਕੁਦਰਤ ਨੇ ਟ੍ਰੇਲਰ ਦਿੱਤਾ ਇਨਸਾਨ ਨੂੰ ਕਿ ਵੀ ਸਮਝ ਆ ਹੁਣ ਵੀ, ਪਰ ਨਹੀਂ ਸਮਝਦਾ ਇਨਸਾਨ। ਤੇ ਫਿਰ ਹੁਣ ਜਿਹੜੀ ਪਿਕਚਰ ਆ ਉਹ ਫਿਰ ਪਤਾ ਨਹੀਂ ਹੁਣ ਕੁਦਰਤ ਕਦ ਦਿਖਾਊਗੀ। ਪਰ ਆਪਾਂ ਸ਼ਹੀਦੀ ਸਭਾ ਤੇ ਆਪਾਂ ਗੱਲ ਕੀਤੀ ਹੈ, ਸੋ ਸਾਡਾ ਸਿਰ ਝੁਕਦਾ ਸ਼ਹੀਦੀਆਂ ਤੇ, ਤੇ ਸਾਨੂੰ ਮਾਣ ਹੈ, ਅਸੀਂ ਫਖਰ ਵੀ ਮਹਿਸੂਸ ਕਰਦੇ ਹਾਂ ਕਿ ਸਾਡੀ ਕੌਮ ਇਸ ਤਰੀਕੇ ਦੇ ਨਾਲ ਅੱਗੇ ਵਧੀ ਹੈ, ਇੰਨੀਆਂ ਸ਼ਹੀਦੀਆਂ ਦੇ ਕੇ ਅੱਜ ਅਸੀਂ ਇੱਥੇ ਤੱਕ ਪਹੁੰਚੇ ਹਾਂ।
ਹੂੰ ਜੀ। ਹੂੰ ਜੀ।
ਸੋ ਹਰ ਇੱਕ ਸਿੱਖ ਦਾ ਰਾਜਦੀਪ ਫਰਜ਼ ਬਣਦਾ ਕਿ ਖਾਸ ਕਰਕੇ ਜਿਹੜੇ ਲੋਕ ਫਤਿਹਗੜ੍ਹ ਸਾਹਿਬ ਜਾਂਦੇ ਨੇ, ਦਿਲ ਤੋਂ ਨਤਮਸਤਕ ਹੋਣਾ ਜ਼ਰੂਰੀ ਹੈ, ਦਿਲ ਤੋਂ ਇਹ ਚੀਜ਼ਾਂ ਮਹਿਸੂਸ ਕਰਨੀਆਂ ਜ਼ਰੂਰੀ ਨੇ। ਜੇ ਤੁਸੀਂ ਇਹ ਚੀਜ਼ਾਂ ਮਹਿਸੂਸ ਕਰ ਲਈਆਂ, ਫਿਰ ਤੁਹਾਨੂੰ ਉਹ ਚੀਜ਼ਾਂ ਦਾ ਅਨੁਭਵ ਹੋਊਗਾ ਕਿ ਉਹ ਕਿਸ ਤਰੀਕੇ ਦੇ ਉਦੋਂ ਹਾਲਾਤ ਸੀ, ਕਿਸ ਤਰੀਕੇ ਦਾ ਮਾਹੌਲ ਸੀ।
ਹੂੰ
ਸੋ ਸਾਰਿਆਂ ਨੂੰ ਇਹੀ ਹੈ ਕਿ ਦਿਲ ਤੋਂ ਨਤਮਸਤਕ ਹੋਣਾ ਬੇਹੱਦ ਜ਼ਰੂਰੀ ਹੈ, ਸ਼ਹੀਦੀਆਂ ਨੂੰ ਨਮਨ ਕਰਨਾ ਬੇਹੱਦ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ ਕਿ ਇਹ ਸ਼ਹੀਦੀਆਂ ਕਿਉਂ ਦਿੱਤੀਆਂ ਗਈਆਂ, ਕਿਸ ਤਰੀਕੇ ਦੇ ਨਾਲ ਹੋਈਆਂ।
ਜੀ।